ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ ਇੰਡੀਆ ਫਾਸਟ ਹੈਡਲਾਈਨ।
ਅਸੀਂ ਆਪਣੇ ਸਾਰੇ ਜਿਹੜੇ ਪਿੰਡ ਦੇ ਸਾਡੇ ਮੁੱਖ ਰਸਤੇ ਨੇ, ਜਿੰਨੀਆਂ ਵੀ ਮੁੱਖ ਸਾਡੀਆਂ ਗਲੀਆਂ ਨੇ, ਅਸੀਂ ਸਾਰੀਆਂ ਹੀ ਲਾੱਕਡਾਊਨ ਕਰੀਆਂ ਔਰ ਉੱਥੇ ਅਸੀਂ ਆਪਣੇ ਪਿੰਡ ਦੇ ਜਿਹੜੇ ਸਾਡੇ ਨੌਜਵਾਨ ਨੇ ਜਾਂ ਜਿਹੜੇ ਸਾਡੇ ਹੋਰ ਸੂਝਵਾਨ ਬੰਦੇ ਨੇ, ਉਹ ਬਿਠਾਏ ਹੋਏ ਨੇ ਤਾਂ ਕਿ ਸਾਡੇ ਕੋਈ ਪਿੰਡ ਦੇ ਵਿੱਚ ਨਾ ਆ ਜਾਏ ਆ ਸਕੇ। ਔਰ ਮੈਂ ਅਪੀਲ ਕਰਦਾ ਸਾਡੇ ਇਲਾਜ
ਜਿੰਦਰ ਸਿੰਘ ਡਿੰਪਲ ਸੂਹਰੋ ਵੱਲੋਂ ਪਿੰਡ ਵਿੱਚ ਜਿੱਥੇ ਸੈਨੇਟਾਈਜ਼ ਕੀਤਾ ਗਿਆ ਸਾਰੇ ਪਿੰਡ ਨੂੰ, ਉੱਥੇ ਹੀ ਗਰੀਬ ਤੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਿਆ ਗਿਆ ਤੇ ਆਰਥਿਕ ਮਦਦ ਵੀ ਕੀਤੀ ਗਈ। ਉਹਨਾਂ ਦੱਸਿਆ ਕਿ ਇਹ ਸਾਰਾ ਸਹਿਯੋਗ ਡਿੰਪਲ ਗਰੁੱਪ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ, ਜਿਸ ਨੂੰ ਅੱਗੇ ਵੀ ਜਾਰੀ ਨਿਰੰਤਰ ਜਾਰੀ ਰੱਖਿਆ ਜਾਏਗਾ। ਡਿੰਪਲ ਗਰੁੱਪ ਦੇ ਇਸ ਉਪਰਾਲੇ ਦੀ ਜਿੱਥੇ ਇਲਾਕੇ ਵਿੱਚ ਭਰਪੂਰ ਸ਼ਲਾਘਾ ਹੋ ਰਹੀ ਹੈ, ਉੱਥੇ ਉਹਨਾਂ ਦੱਸਿਆ ਕਿ ਇਹ ਨਿਸ਼ਕਾਮ ਸੇਵਾ ਨਿਰੰਤਰ ਜਾਰੀ ਰਹੇਗੀ।
ਅਸੀਂ ਆਪਣੇ ਪਿੰਡ ਨੂੰ ਇਸ ਕਰੋਨਾ ਵਾਇਰਸ ਦੀ ਜੋ ਰੋਗ ਹੈ, ਇਸ ਤੋਂ ਬਚਾਉਣ ਦੇ ਲਈ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਅਸੀਂ ਪਿੰਡ ਦੇ ਵਿੱਚ ਮਾਸਕ ਡਿਵਾਈਡ ਕੀਤੇ ਸੀ ਔਰ ਉਸ ਤੋਂ ਬਾਅਦ ਫਿਰ ਅਸੀਂ ਪਿੰਡ ਨੂੰ ਸੈਨੇਟਾਈਜ਼ ਕੀਤਾ ਔਰ ਫਿਰ ਅਸੀਂ ਹੁਣ ਪਿੰਡ ਦੇ ਲੋਕਾਂ ਲਈ, ਜਿਹੜੇ ਸਾਡੇ ਪਿੰਡ ਦੇ ਗਰੀਬ ਨੇ, ਔਰ ਸਾਰਿਆਂ ਨੂੰ ਅਸੀਂ ਰਾਸ਼ਨ ਵੀ ਡਿਵਾਈਡ ਕੀਤਾ, ਸਾਰਿਆਂ ਨੂੰ ਰਾਸ਼ਨ ਵੰਡਿਆ ਔਰ ਅੱਗੋਂ ਵੀ ਅਸੀਂ ਇਸ ਇਸ ਤਰ੍ਹਾਂ ਚੱਲਦੇ ਰਹਾਂਗੇ। ਔਰ ਇਹਦੇ ਵਿੱਚ ਜਿਹੜਾ ਮੇਰਾ ਸਾਥ ਹੈ ਮੇਰੀ ਪੰਚਾਇਤ ਵੱਲੋਂ ਔਰ ਖਾਸ ਕਰ ਮੇਰੇ ਗਰੁੱਪ ਦੇ, ਡਿੰਪਲ ਗਰੁੱਪ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਮੇਰੀ ਹਰ ਤਰ੍ਹਾਂ ਸਹਾਇਤਾ ਕੀਤੀ ਪੈਸਿਆਂ ਨਾਲ ਵੀ ਔਰ ਹਰ ਟਾਈਮ ਮੇਰੇ ਨਾਲ ਖੜ੍ਹਦੇ ਨੇ ਔਰ ਨਾਲ ਚੱਲਦੇ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਸੇਵਾ ਕਰਾ ਰਹੇ ਨੇ। ਔਰ ਮੈਂ ਅਪੀਲ ਆਪਣੇ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੰਨਾ ਚਿਰ ਲਾੱਕਡਾਉਨ ਚੱਲਦਾ, ਤੁਹਾਨੂੰ ਕਿਸੇ ਨੂੰ ਕਦੀ ਭੁੱਖਾ ਨਹੀਂ ਸੌਣ ਦਾਂਗੇ, ਤੁਹਾਡੇ ਨਾਲ ਖੜ੍ਹੇ ਹਾਂ, ਹਰ ਟਾਈਮ ਤੁਹਾਡੇ ਨਾਲ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਤੁਹਾਡੇ ਨਾਲ।